ते दुआ पर है इसला सबज को जा तेरी हकी शोर अल्लाह का हर ने अकल देतेगा खनना नदाई यूं में तेरे निगाह में शेर जिन न में न आपको पहला सखरा दे ने कोई धन्यवाद जोड़ करके

जिथे एक तो नाव वो थाई है उस समय में भी पुरुषा वासा होता है जिथे नाम भी जाप होवे नाम भी वहाँ ता होवे सो गुरु कहनी गुरु स्वारी सास में भी आप अपने आगे हो के आप अब उस वहाँ तीर्थ यात्रा कर जा रहे हो जिथे तांतन साहेब सिंह

ਆਪੇ ਨਾਲ ਕਿੰਤਾ ਚ ਰੱਖਦੇ ਹੋ ਕਿਉਂਕਿ ਕਈ ਵਾਰੀ ਇਹ ਤਾਂ ਹੁੰਦਾ ਹੈ ਕਿ ਬਿਨਾਂ ਰੋਸੇ ਕੋਈ ਅਗੇ ਪਿਛੇ ਹੋ ਜਾਂਦਾ ਹੈ ਤੇ ਕਈ ਸੰਗਤ ਇੱਕ ਬੰਦੇ ਦੀ ਮੰਤਰ ਸਾਹ ਉਹ ਆਹੀ ਜਿਹੜੇ ਬੰਦੇ ਬੋਲੇ So yeah. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਗੁੱਡਾ ਜੀ ਗਰੰਟੀ ਸਭਾ ਪੰਜਾਬ ਵੱਲੋਂ ਸਾਡੇ ਅਤੇ ਸਤਕਾਰਯੋਗ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਸਤਨਾਕ ਸਿੰਘ ਜੀ ਧਨੋੜਾ ਦੀ ਅਗਵਾਈ ਹੇਠ ਪਿੰਡ ਹਵੇਲਚਾਂ ਦੀਆਂ ਸਮੁੱਚੀਆਂ ਸੰਗਤਾਂ ਦੇ ਸੰਜੋਗ ਦੇ ਨਾਲ ਸਮੁੱਚੀਆਂ ਸੰਗਤਾਂ ਸ੍ਰੀ ਗੋਇੰਦਵਾਲ ਸਾਹਿਬ ਜੀ ਦੀ ਯਾਤਰਾ ਵਿਖੇ ਜਾ ਰਹੀਆਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਮੂਹ ਸੰਗਤਾਂ ਦੇ ਅਸੀਸ ਤੇ ਮੇਰ ਪਰਿਆ ਅਸਰ ਕਰਨ ਯਾਤਰਾ ਸਦ੍ਰੀ ਕਰਨਾ ਚੜ੍ਹਦੀ ਕਲਾ ਦੇ ਜੀਵਨ ਬਵਿਸ਼ੇਸ਼ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਨੇਹਾ